ਇੱਕ ਮਿੰਟ, ਬਾਹਰ ਨਾ ਨਿਕਲੋ।
ਗੋਲੀਆਂ, ਗੋਲੀਆਂ, ਗੋਲੀਆਂ। ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਇੱਕ ਪਿੰਡ 'ਚ ਰਿਟਾਇਰਡ ਪੁਲਸ ਇੰਸਪੈਕਟਰ ਦੇ ਘਰ ਦੇ ਬਾਹਰ ਚੱਲ ਗਈਆਂ ਗੋਲੀਆਂ। ਅੱਧੀ ਰਾਤ ਨੂੰ ਕੌਣ ਸੀ ਉਹ ਸ਼ਖਸ ਜੋ ਕਾਰ 'ਚ ਆਇਆ ਤੇ ਗੋਲੀਆਂ ਚਲਾ ਕੇ ਫਰਾਰ ਹੋ ਗਿਆ? ਦੱਸਿਆ ਜਾ ਰਿਹਾ ਹੈ ਕਿ ਇਸ ਘਰ ਦੇ ਵਿੱਚ ਤਿੰਨ ਲੋਕ ਪੰਜਾਬ ਪੁਲਿਸ ਨਾਲ ਸੰਬੰਧਿਤ ਨੇ ਤੇ ਇੱਕ NRI ਹੈ। ਰਾਤ ਨੂੰ ਜਦੋਂ ਇੱਕ ਗੋਲੀ ਚੱਲੀ ਤਾਂ ਪਰਿਵਾਰ ਦੇ ਲੋਕਾਂ ਨੇ ਘਰ ਦੇ ਅੰਦਰ ਦੀ ਵੀਡੀਓ ਵੀ ਬਣਾ ਲਈ, ਜਿਸ ਦੇ ਵਿੱਚ ਗੋਲੀ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਹੈ। ਹੁਣ ਇਹ ਵਾਰਦਾਤ ਨੂੰ ਕਿਸ ਨੇ ਅੰਜਾਮ ਦਿੱਤਾ, ਕਿਉਂ ਅੰਜਾਮ ਦਿੱਤਾ, ਇਹ ਇੱਕ ਸਵਾਲ ਬਣਿਆ ਹੋਇਆ ਹੈ, ਕਿਉਂਕਿ ਜਿਸ ਤਰੀਕੇ ਦੀ ਵਾਰਦਾਤ ਹੈ, ਇਹੀ ਜਾਪਦਾ ਹੈ ਕਿ ਗੋਲੀ ਚਲਾ ਕੇ ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹ ਅਸਲੀ 'ਚ ਗੋਲੀ ਚਲਾ ਕੇ ਕੁਝ ਵੀ ਕਰ ਸਕਦੇ ਨੇ। ਇਸ ਦੇ ਪਿੱਛੇ ਦਾ ਮਕਸਦ ਕੀ ਹੈ, ਇਹ ਹਜੇ ਸਪਸ਼ਟ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਪੜਤਾਲ ਸ਼ੁਰੂ ਹੋ ਗਈ। ਤੁਸੀਂ ਆਪ ਹੀ ਦੇਖ ਲਵੋ ਆਖਰਕਾਰ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਲਿਆ ਜੀ ਤੇ
ਅੱਜ ਤੁਹਾਡੇ ਪਿੰਡ ਪਤਾ ਲੱਗਾ ਕਿ ਕੋਈ ਗੋਲੀ ਚੱਲਣ ਦੀ ਵਾਰਦਾਤ ਹੋਈ ਆ।
ਹਾਂ ਜੀ, ਮੈਨੂੰ ਸਵੇਰੇ ਪਤਾ ਲੱਗਾ ਜੀ ਆਪਣੇ ਉਸ ਵੇਲੇ ਮੈਂ ਆ ਗਿਆ ਜੀ ਸੁਣ ਕੇ। ਪਿੰਡ ਹੋਣ ਦੇ ਨਾਤੇ ਵੀ ਇੱਧਰ ਭਾਈ ਸਾਬਕਾ ਸਰਪੰਚ ਅਜੀਤ ਸਿੰਘ ਵੀ ਆ ਗਏ ਸਾਰੇ ਹੋਰ ਜੀ ਪਦਵੰਤੇ ਸੱਜਣ ਮੁੰਡੇ ਨੇ ਪਰਮਜੀਤ ਸਿੰਘ ਸਾਡੇ ਪੰਮੀ ਸੀਗਾ, ਉਹਨਾਂ ਦੇ ਲੜਕੇ ਨੇ ਵੀਡੀਓ ਬਣਾਈ ਰਾਤ ਨੂੰ ਸ਼ਾਮ ਜੀ ਦੋ ਤਿੰਨ ਵਾਰਾਂ। ਉਹ ਹੁਣ ਵੀ ਸਾਰੇ ਮੁਲਾਜ਼ਮ ਪੁਲਿਸ ਵਾਲੇ ਸਾਰੇ ਪਹੁੰਚ ਗਏ ਜੀ।
ਕਿਹਦਾ ਘਰ ਵਾ ਜਿੱਥੇ ਗੋਲੀ ਚੱਲੀ ਆ?
ਇਹ ਸਰਦਾਰ ਦਰਸ਼ਨ ਸਿੰਘ ਇੰਸਪੈਕਟਰ ਹੈ ਜੀ, ਉਹਨਾਂ ਦਾ ਲੜਕਾ ਵੀ ਪੁਲਿਸ ਵਿੱਚ ਹੈ ਜਰਨੈਲ ਸਿੰਘ ਜੀ, ਤੇ ਉਹਨਾਂ ਦੇ ਪ੍ਰਗਟ ਸਿੰਘ ਦਾ ਘਰ ਹੈ ਜੀ, ਉਹਨਾਂ ਦਾ ਭਰਾ ਇਟਲੀ 'ਚ ਰਹਿੰਦਾ ਜੀ। ਤੇ ਮੇਨ ਇਹ ਚਾਚਾ ਸਾਡਾ ਇੰਸਪੈਕਟਰ ਸਾਰਾ ਇੱਥੇ ਡੀਲਿੰਗ ਇਹੀ ਕਰਦੇ ਜੀ ਘਰ ਦੇ ਵਿੱਚ, ਕਿਉਂਕਿ ਉਹ ਇਟਲੀ 'ਚ ਆ, ਇਹਨਾਂ ਦੇ ਜਰਨੈਲ ਹੁਣ ਮੌਜੂਦਾ ਘਰ 'ਚ ਰਹਿੰਦੇ ਜੀ ਇਹ ਪਰਿਵਾਰ। ਤੇ ਜੋ ਹੋਇਆ ਜੀ ਦੁਖਦਾਈ ਘਟਨਾ ਹੈ ਜੀ ਸਾਰੇ।
ਕੋਈ ਕਿਸੇ ਤੇ ਗੋਲੀ ਲੱਗੀ ਤਾਂ ਨਹੀਂ?
ਨਹੀਂ ਲੱਗੀ ਕੋਈ ਨਹੀਂ ਜੀ ਹੈਗੀ, ਅਲਾਟ ਹੋਣ ਵਾਲੀ ਗੱਲ ਹੈ ਜੀ।
ਕਿੰਨੀਆਂ ਕਿੰਨੀਆਂ ਕੁ ਚੱਲੀਆਂ ਗੋਲੀਆਂ?
ਤਿੰਨ ਕੁ ਗੋਲੀਆਂ ਤਾਂ ਅਨੁਭਵ ਹੁੰਦਾ ਹੀ ਆ ਜੀ, ਦੀਦੀਆਂ ਹੀ ਆ ਜੀ ਜਿਹੜੀਆਂ ਕਿ ਬਾਕੀ ਹੋਰ ਉੱਥੇ ਸ਼ਾਇਦ ਪਿੱਛੇ ਹੋ ਕੇ ਹੋਰ ਰਾਊਂਡ ਕੀਤਾ ਹੋਵੇ ਤੇ ਜਿਹੜੇ ਬੱਚੇ।
ਅੰਦਾਜ਼ਾ ਕਿੰਨੇ ਕੁ ਵਜੇ ਦੀ ਗੱਲ ਦਾ ਇਹ ਰਾਤ?
ਦੋ ਸਵਾ ਦੋ ਤੇਰਾਂ ਤੋਂ ਦੋ ਤੇਰਾਂ ਜਿਹੜਾ ਲੋਕੇਸ਼ਨ ਆਈ ਆ ਜੀ ਕੈਮਰਿਆਂ ਦੀ, 2:13 ਤੋਂ ਲੱਗੇ 2:21 ਤਾਈਂ ਜੀ ਮਤਲਬ ਫਾਇਰ ਹੋਏ ਆ ਜੀ।
ਫਾਇਰ ਹੋਏ?
ਤੇ ਬਾਕੀ ਉਹ ਕੈਮਰੇ, ਹਾਂਜੀ, ਕੈਮਰੇ ਬਾਕੀ ਉਹ ਸਾਰੇ ਘੋਖਦੇ ਆ ਜੀ।
ਮਤਲਬ 5-7 ਮਿੰਟ ਫਾਇਰ ਹੋਏ ਆ।
ਹਾਂਜੀ।
ਛੋਟੇ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਪਵਨ ਗੋਸਲ।
ਤੁਹਾਡੇ ਇੱਥੇ ਘਰ ਦੇ ਨੇੜੇ ਕੀ ਵਾਰਦਾਤ ਹੋਈ ਹੈ?
ਵਾਰਦਾਤ ਜੀ 2:10-15 ਕੁ ਮਿੰਟ ਦੀ ਗੱਲ ਹੈ ਜੀ। ਤੇ ਫਾਇਰ ਹੋਇਆ ਇੱਥੇ ਇੱਕ ਪਹਿਲਾਂ ਤੇ ਜਦੋਂ ਫਾਇਰ ਹੋਇਆ, ਮੈਂ ਇੱਕੋ ਦਮ ਉੱਠ ਖੜਿਆ ਤੇ ਆਹ ਘਰ ਆ ਮੇਰਾ। ਉੱਠ ਕੇ ਤਾਂ ਮੈਂ ਆਪਣੇ ਜਾਲੀ ਵਾਲੇ ਦਰਵਾਜ਼ੇ ਰਾਹੀਂ ਦੇਖਿਆ ਤਾਂ ਇੱਥੇ ਮੁੰਡਾ ਸੀਗਾ, ਕਾਲੇ ਰੰਗ ਦੀ ਹੁੱਡੀ ਪਾਈ ਸੀ ਤੇ ਰੁਮਾਲ ਬੰਨਿਆ ਸੀ ਕਾਲੇ ਰੰਗ ਦਾ ਤੇ ਪਜਾਮਾ ਪਾਇਆ ਸੀਗਾ। ਤੇ ਉਹ ਇਧਰੋਂ ਫਾਇਰ ਕਰਦਾ ਕਰਦਾ, ਮਤਲਬ ਇੱਕ ਫਾਇਰ ਉਹਨੇ ਕੀਤਾ, ਇੱਧਰ ਨੂੰ ਤੁਰਿਆ ਆਉਂਦਾ ਸੀਗਾ, ਉਹ ਕਰਨਾ ਚਾਹੁੰਦਾ ਸੀ ਹੋਰ ਫਾਇਰ, ਉਹ ਤੋਂ ਹੋਏ ਨਹੀਂ, ਉਹਦੇ ਪਤਾ ਨਹੀਂ ਵਿੱਚ ਗੋਲੀ ਗਾਲੀ ਫਸ ਗਈ ਚੈਂਬਰ ਚੁੰਬਰ ਚ, ਤੇ ਏਦਾਂ ਹੀ ਕਰਦਾ ਕਰਦਾ ਉੱਥੇ ਚਲ ਗਿਆ ਉਹ ਰੇਤੇ ਕੋਲ। ਫਿਰ ਉੱਥੇ ਜਾ ਕੇ ਉਹਨੇ ਦੂਜਾ ਫਾਇਰ ਕੀਤਾ। ਮੈਂ ਉੱਪਰੋਂ ਦੇਖਦਾ ਸੀ ਕੋਠੇ ਤੋਂ।
ਕਿੰਨੀ ਕੁ ਉਮਰ ਦਾ ਲੱਗਦਾ ਸੀ ਲਗਭਗ?
ਮੁੰਡਾ ਹੈਗਾ ਤਾਂ ਥੋੜਾ ਮਤਲਬ ਸਿਹਤ ਜਿਹੀ ਸੀਗੀ ਥੋੜੀ ਜਿਹੀ ਉਹਦੀ।
ਭਾਰਾ ਸਰੀਰ ਦਾ?
ਭਾਰਾ ਜਿਹਾ ਸੀ।
ਤੇ ਗੱਡੀ ਤੇ ਗੱਡੀ ਦੇ ਵਿੱਚ ਆਈ?
ਇੰਨਾ ਵੀ ਨਹੀਂ ਜ਼ਿਆਦਾ ਭਾਰਾ ਸੀਗਾ ਮਤਲਬ। ਗੱਡੀ ਸੀਗੀ ਮੇਰੇ ਹਿਸਾਬ ਨਾਲ, ਪਤਾ ਨਹੀਂ ਆਲਟੋ ਸੀ, ਪਤਾ ਨਹੀਂ i10 ਸੀ, ਗੱਡੀ ਛੋਟੀ ਸੀ।
ਉਹ ਹੀ ਸਿਰਫ ਬਾਹਰ ਇੱਕੋ ਹੀ ਨਿਕਲਿਆ ਬੰਦਾ?
ਬਾਹਰ ਇੱਕੋ ਹੀ ਸੀਗਾ, ਇੱਕੋ ਬੰਦਾ ਦੇਖਿਆ ਆਪਾਂ, ਇੱਕੋ ਹੀ ਸੀ ਬੰਦਾ।